ਸ਼ਾਇਰ ਸੁਰਜੀਤ ਪਾਤਰ ਪੰਜ ਤੱਤਾਂ 'ਚ ਹੋਏ ਵਿਲੀਨ, ਸਾਹਿਤਕ ਜਗਤ ਦੀ ਹਰ ਅੱਖ ਹੋਈ ਨਮ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਹੋਏ ਭਾਵੁਕ। ਪੰਜਾਬ ਦੇ ਸਾਹਿਤਕਾਰ ਮਰਹੂਮ ਸੁਰਜੀਤ ਪਾਤਰ ਦਾ ਅੱਜ ਲੁਧਿਆਣਾ ਵਿੱਚ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਹਰ ਅੱਖ ਨਮ ਨਜ਼ਰ ਆਈ। ਸਾਹਿਤਕ ਤੇ ਸਿਆਸਤ ਤੋਂ ਇਲਾਵਾ ਹਰ ਖੇਤਰ ਵਿੱਚੋਂ ਪੁੱਜੇ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਭਾਵੁਕ ਹੋਏ ਦਿਖਾਈ ਦਿੱਤੇ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪਾਤਰ ਅਵਾਰਡ ਸ਼ੁਰੂ ਕਰਨ ਜਾ ਰਹੀ ਹੈ।
ਪਾਤਰ ਪੰਜਾਬੀਅਤ ਦਾ ਉਹ ਦਰਿਆ ਸੀਗਾ। ਅਸੀਂ ਕਹਿੰਦੇ ਹਾਂ ਪੰਜਾਬੀ ਦਾ ਛੇਵਾਂ ਦਰਿਆ ਸੀਗਾ। ਸਾਡੀ ਪੀੜ੍ਹੀ ਦਾ ਸਭ ਤੋਂ ਵੱਡਾ ਨਾਮ ਸੀਗਾ। ਮਤਲਬ ਕਿ ਉਹਦੇ ਕਲਾਵੇ ਵਿੱਚ ਸਾਰੇ ਸੀਗੇ, ਕੀ ਫਨਕਾਰ, ਕੀ ਕਲਾਕਾਰ, ਕੀ ਅਦਬਕਾਰ, ਕੀ ਲੇਖਕ, ਕੀ ਮਤਲਬ ਕਿ ਹਰ ਬੰਦਾ ਸੀ। ਉਹਨੇ ਹਰ ਯੁੱਗ ਦੇ ਵਿੱਚ ਲਿਖਿਆ, ਹਰ ਘਟਨਾ ਤੇ ਲਿਖਿਆ ਤੇ ਹਰ ਸਮਾਜ ਦੀ ਉਸ ਚੀਜ਼ ਤੇ ਲਿਖਿਆ। ਤੇ ਮੇਰੇ ਖਿਆਲ 'ਚ ਸਾਡੇ ਸਮਿਆਂ ਦਾ ਸਭ ਤੋਂ ਵੱਡਾ ਸੀ ਤੇ ਇਸ ਤੋਂ ਵੱਡਾ ਅਸੀਂ ਕਿਤੇ ਫਨਕਾਰ, ਅਦਾਕਾਰ, ਕਲਾਕਾਰ, ਮਤਲਬ ਕਿ ਉਹ ਕਲਮ ਨਹੀਂ ਦੇਖੀ। ਇਸ ਕਰਕੇ ਸਾਰੀਆਂ ਸਰਪੰਚੀਆਂ ਕੋਈ ਵੀ ਉਹਨਾਂ ਦੇ ਕੋਲ ਆਉਂਦਾ ਸੀ ਤਾਂ ਹਰੇਕ ਨੂੰ ਬੜਾ ਨਿੱਘ ਦਿੰਦੇ। ਤੁਰ ਜਾਣ ਤੇ ਬਾਰੇ ਵੀ ਬਹੁਤ ਖੂਬਸੂਰਤ ਸਤਰਾਂ ਲਿਖੀਆਂ ਗਈਆਂ। ਉਹਨਾਂ ਨੇ ਹਰ ਚੀਜ਼ ਉਹ ਚੀਜ਼ ਲਿਖੀ ਹੈ।
ਤੇ ਮੈਂ ਇਹਨਾਂ ਕੋਲੇ ਜਦੋਂ ਗੁਰੂ ਨਾਨਕ ਇੰਜੀਨੀਅਰ ਕਾਲਜ 'ਚ ਡਿਗਰੀ ਕੀਤੀ, ਫਿਰ PAU ਆ ਗਿਆ ਔਰ PAU ਇਹ ਮੇਰੇ ਟੀਚਰ ਵੀ ਸਨ ਤੇ ਉਸ ਤੋਂ ਬਾਅਦ ਫਿਰ ਜੁੜਿਆ ਹੀ ਰਿਹਾ ਜੀ ਹੁਣ ਤੱਕ।